ਬਾਰ-ਬਾਰ ਇਹਨਾਂ ਨੂੰ ਕਿਹਾ ਗਿਆ, ਅੱਜ ਮੈਂ ਕਹਿਣ ਵੀ ਆਇਆ ਸੀ, ਅੱਜ ਮੈਂ ਮੀਡੀਆ ਦੇ ਮੂਹਰੇ ਅੱਜ ਕਹਿਣਾ ਸੀ, ਇਹ ਚੰਗੀ ਗੱਲ ਆ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਭਗਵੰਤ ਮਾਨ ਸਾਹਿਬ ਸੀਐਮ ਨੇ ਆਪ ਮੰਨ ਲਿਆ ਵੀ ਮੈਂ ਕੱਲ ਹੋਮ ਮਿਨਿਸਟਰ ਸਾਹਿਬ ਨੂੰ ਮਿਲਣ ਚੱਲਿਆ। ਨਹੀਂ, ਮੈਂ ਇਸੇ ਕਰਕੇ ਆਇਆ ਸੀ, ਮੈਂ ਸੀਐਮ ਨੂੰ ਮਿਲਣਾ ਵੀ ਸੀ, ਜੇ ਨਹੀਂ ਮਿਲਦਾ ਮੈਂ ਆਫਿਸ 'ਚ ਦਰਜ ਕਰਾਉਂਦਾ ਵੀ ਤੁਹਾਨੂੰ ਪੀਐਮਓ ਬਾਰ-ਬਾਰ ਇਹ ਗੱਲ ਚੈ ਕਹਿ ਚੁੱਕਿਆ ਏ ਵੀ ਇਹ ਸਾਰੇ ਅੰਕੜੇ ਆ ਜਿਹੜੇ ਉਹ ਹੋਮ ਮਿਨਿਸਟਰੀ ਕੋਲ। ਕਿਸੇ ਇਨਸਾਨ ਦੀ ਗੱਲ ਨਹੀਂ ਗੀ, ਗੱਲ ਗੱਲ ਇਹ ਆ ਵੀ ਹੋਮ ਦਾ ਮਹਿਕਮਾ, ਹੋਮ ਮਿਨਿਸਟਰੀ ਉਹ ਮਹੱਤਵਪੂਰਨ ਆ। ਜਿਵੇਂ ਤੁਹਾਡੀ ਚੀਫ ਮਿਨਿਸਟਰ ਦੀ ਕੁਰਸੀ ਦੀ ਗੱਲ ਆ, ਉੱਥੇ ਕੌਣ ਆ, ਕੋਈ ਵੀ ਹੋ ਸਕਦਾ, ਪਰ ਜੇ ਤੁਸੀਂ ਹੋਮ ਮਿਨਿਸਟਰੀ ਦੀ ਟੀਮਾਂ ਰਿਲੀਫ ਦੇ ਵਿੱਚ ਜ਼ਿੰਮੇਵਾਰੀ ਉਹਨਾਂ ਦੀ ਆ, ਇਹ ਰੂਲ ਨੇ, ਤੁਸੀਂ ਕਿਉਂ ਨਹੀਂ ਜਾਂਦੇ ਉਹਨਾਂ ਕੋਲ?
ਉਹ ਬਾਰ-ਬਾਰ ਇੱਕ ਕਹਿ ਰਹੇ ਨੇ, ਕਹਿੰਦੇ
ਪਰ ਮਿਸ਼ਨ ਚੜ੍ਹਦੀ ਕਲਾ ਬਣਾਇਆ ਗਿਆ ਹੈਗਾ। ਸਰਕਾਰ ਬਾਰ-ਬਾਰ ਬੇਨਤੀ ਕਰ ਰਹੀ ਹੈ ਲੋਕਾਂ ਨੂੰ ਕਿ ਪੈਸਾ ਦਿੱਤਾ ਜਾਵੇ।
ਉਹ ਯਾਰ ਸਾਰਾ ਪੈਸਾ ਬਾਰਾਂ ਸੌ ਬਾਰਾਂ ਹਜ਼ਾਰ ਕਰੋੜ ਖਾ ਕੇ ਨਹੀਂ ਬਣਿਆ, ਢਿੱਡ ਭਰਿਆ ਇਹਨਾਂ ਦਾ। ਮਿਸ਼ਨ ਤਾਂ ਜਾ ਜਾ ਜਿਹੜੇ ਮੰਤਰੀ ਨੇ ਉਹ ਤੰਗ ਕਰ ਰਹੇ ਆ, ਇਹਨਾਂ ਦੇ ਪੁਲਿਸ ਦੇ ਆਫੀਸਰ ਜਾਂਦੇ ਆ, ਪੋਲਿਊਸ਼ਨ ਬੋਰਡ ਦੇ ਜਾਂਦੇ ਆ, এনवायरमेंਟ ਦੇ ਜਾਂਦੇ ਆ, ਤੇ ਹਰ ਫੈਕਟਰੀ ਨੂੰ ਤਾਲਾ ਲਾਉਣ ਦੀ ਗੱਲ ਕਰਦੇ ਆ। ਜਿੰਨਾ ਚਿਰ ਤੁਸੀਂ ਪੰਜਾਹ ਲੱਖ ਰੁਪਈਆ ਨਹੀਂ ਜਮ੍ਹਾਂ ਕਰਾਓਗੇ, ਤੇ ਜਿਵੇਂ ਉਹ ਮੁਰਗਿਆਂ ਨੂੰ ਫੜ ਫੜ ਮੰਤਰੀ ਆ ਜਿਹੜੇ ਉਹ ਸੀਐਮ ਮੂਹਰੇ ਲਿਆਉਂਦੇ ਆ, ਤੇ ਉਹ ਪੈਸੇ ਜਾਣੇ ਕਿੱਥੇ ਆ, ਜਾਣੇ ਕਿੱਥੇ ਆ? ਜੇ ਇਹ ਸੱਚੇ ਹੋਣ ਤੇ ਉਹ ਸਿੱਧਾ ਪੈਸਾ ਜਿਹੜੇ ਲੋਕਾਂ ਦੇ, ਇਹਨਾਂ ਕੋਲ ਤਾਂ ਰਿਕਾਰਡ ਹੈਗਾ ਏ, ਜਿਨ੍ਹਾਂ ਦੀਆਂ ਛੱਤਾਂ, ਇੱਕ ਮਿੰਟ, ਜਿਨ੍ਹਾਂ ਦੀਆਂ ਛੱਤਾਂ ਟੁੱਟੀਆਂ, ਜਿਨ੍ਹਾਂ ਦੇ ਘਰ ਚਲੇ ਗਏ, ਜਿਨ੍ਹਾਂ ਦੇ ਪੋਲਟਰੀ ਫਾਰਮ ਰੁੜ ਗਏ, ਜਿਨ੍ਹਾਂ ਦੇ ਡੰਗਰ ਰੁੜ ਗਏ, ਸਿੱਧਾ ਖਾਤਿਆਂ 'ਚ ਪਵਾ ਦੇਣ ਪੈਸਾ ਉਹਨਾਂ ਦਾ। ਇਹ ਆਪ ਕਿਉਂ ਲੈ ਰਹੇ ਆ ਪੈਸਾ? ਇਹ ਇਹ ਤਾਂ
ਫੰਡ ਦੇ ਸਕਦੇ ਨੇ, ਤੁਸੀਂ ਦਿਓਗੇ ਸਰ?
ਇਹ ਤਾਂ ਇਹਨਾਂ ਦੇ ਜਿਹੜੇ ਘਰ ਲੋਕਾਂ ਦੇ ਰੁੜੇ ਆ, ਇਹ ਆਪਣੇ ਇੱਕ ਅਲੀਸ਼ਾਨ ਬੰਗਲੇ ਬਣਾਉਣਾ ਚਾਹੁੰਦੇ ਆ ਉਹਦੇ ਨਾਲ। ਜਿਹੜੇ ਲੋਕਾਂ ਦਾ ਸਾਰਾ ਕਾਰੋਬਾਰ ਰੁੜ ਗਿਆ, ਇਹ ਆਪਣੇ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ, ਗੱਲ ਇੰਨੀ।
ਇੱਕ ਬਿੱਟੂ ਜੀ, ਉਹ ਕਹਿੰਦੇ ਸੈਂਟਰ ਦੇ ਜਿੰਨੇ ਵੀ ਮਿਨਿਸਟਰ ਆ ਰਹੇ ਨੇ, ਕਹਿੰਦੇ ਡਿਜ਼ਾਸਟਰ ਟੂਰਿਜ਼ਮ ਕਰਨ ਆਉਂਦੇ ਨੇ, ਫੋਟੋ ਖਿਚਾਉਂਦੇ ਨੇ, ਬਾਅਦ ਦੇ ਵਿੱਚ ਪੁੱਠਾ ਬਿਆਨ ਦੇ ਦਿੰਦੇ ਆ।
ਇਹ ਉੱਥੇ ਇਹੀ ਕੁਝ ਕਰਦੇ ਰਹੇ ਨਾ ਤਿੰਨ ਸਾਲ, ਇਹਨਾਂ ਨੂੰ ਪਤਾ, ਇਹ ਇਹੀ ਕੁਝ ਕਰਦੇ ਰਹੇ ਆ ਜਾ ਕੇ ਉੱਥੇ। ਮੁੱਖ ਮੰਤਰੀ ਸਾਹਿਬ ਚਾਰ ਚਾਰ ਦਿਨ ਜਿਹੜਾ ਗਾਇਬ ਰਹਿੰਦੇ ਸੀ ਉੱਥੇ ਹੀ ਇਹ ਇਹ ਉਹ ਕੰਮ ਕਰਦੇ ਸੀ ਉਹ ਕਮਰਿਆਂ 'ਚ। ਬਾਰ-ਬਾਰ ਇਹਨਾਂ ਨੂੰ ਕਿਹਾ ਗਿਆ, ਅੱਜ ਮੈਂ ਕਹਿਣ ਵੀ ਆਇਆ ਸੀ, ਅੱਜ ਮੈਂ ਮੀਡੀਆ ਦੇ ਮੂਹਰੇ ਅੱਜ ਕਹਿਣਾ ਸੀ, ਇਹ ਚੰਗੀ ਗੱਲ ਆ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਭਗਵੰਤ ਮਾਨ ਸਾਹਿਬ ਸੀਐਮ ਨੇ ਆਪ ਮੰਨ ਲਿਆ ਵੀ ਮੈਂ ਕੱਲ ਹੋਮ ਮਿਨਿਸਟਰ ਸਾਹਿਬ ਨੂੰ ਮਿਲਣ ਚੱਲਿਆ। ਨਹੀਂ, ਮੈਂ ਇਸੇ ਕਰਕੇ ਆਇਆ ਸੀ, ਮੈਂ ਸੀਐਮ ਨੂੰ ਮਿਲਣਾ ਵੀ ਸੀ, ਜੇ ਨਹੀਂ ਮਿਲਦਾ ਮੈਂ ਆਫਿਸ 'ਚ ਦਰਜ ਕਰਾਉਂਦਾ ਵੀ ਤੁਹਾਨੂੰ ਪੀਐਮਓ ਬਾਰ-ਬਾਰ ਇਹ ਗੱਲ ਚੈ ਕਹਿ ਚੁੱਕਿਆ ਏ ਵੀ ਇਹ ਸਾਰੇ ਅੰਕੜੇ ਆ ਜਿਹੜੇ ਉਹ ਹੋਮ ਮਿਨਿਸਟਰੀ ਕੋਲ। ਕਿਸੇ ਇਨਸਾਨ ਦੀ ਗੱਲ ਨਹੀਂ ਗੀ, ਗੱਲ ਗੱਲ ਇਹ ਆ ਵੀ ਹੋਮ ਦਾ ਮਹਿਕਮਾ, ਹੋਮ ਮਿਨਿਸਟਰੀ ਉਹ ਮਹੱਤਵਪੂਰਨ ਆ। ਜਿਵੇਂ ਤੁਹਾਡੀ ਚੀਫ ਮਿਨਿਸਟਰ ਦੀ ਕੁਰਸੀ ਦੀ ਗੱਲ ਆ, ਉੱਥੇ ਕੌਣ ਆ, ਕੋਈ ਵੀ ਹੋ ਸਕਦਾ, ਪਰ ਜੇ ਤੁਸੀਂ ਹੋਮ ਮਿਨਿਸਟਰੀ ਦੀ ਟੀਮਾਂ ਰਿਲੀਫ ਦੇ ਵਿੱਚ ਜ਼ਿੰਮੇਵਾਰੀ ਉਹਨਾਂ ਦੀ ਆ, ਇਹ ਰੂਲ ਨੇ, ਤੁਸੀਂ ਕਿਉਂ ਨਹੀਂ ਜਾਂਦੇ ਉਹਨਾਂ ਕੋਲ?
ਉਹ ਬਾਰ-ਬਾਰ ਇੱਕ ਕਹਿ ਰਹੇ ਨੇ, ਕਹਿੰਦੇ।
ਪਰ ਮਿਸ਼ਨ ਚੜ੍ਹਦੀ ਕਲਾ ਬਣਾਇਆ ਗਿਆ ਹੈਗਾ। ਸਰਕਾਰ ਬਾਰ-ਬਾਰ ਬੇਨਤੀ ਕਰ ਰਹੀ ਹੈ ਲੋਕਾਂ ਨੂੰ ਕਿ ਪੈਸਾ ਦਿੱਤਾ ਜਾਵੇ।
ਉਹ ਯਾਰ ਸਾਰਾ ਪੈਸਾ ਬਾਰਾਂ ਸੌ ਬਾਰਾਂ ਹਜ਼ਾਰ ਕਰੋੜ ਖਾ ਕੇ ਨਹੀਂ ਬਣਿਆ, ਢਿੱਡ ਭਰਿਆ ਇਹਨਾਂ ਦਾ। ਮਿਸ਼ਨ ਤਾਂ ਜਾ ਜਾ ਜਿਹੜੇ ਮੰਤਰੀ ਨੇ ਉਹ ਤੰਗ ਕਰ ਰਹੇ ਆ, ਇਹਨਾਂ ਦੇ ਪੁਲਿਸ ਦੇ ਆਫੀਸਰ ਜਾਂਦੇ ਆ, ਪੋਲਿਊਸ਼ਨ ਬੋਰਡ ਦੇ ਜਾਂਦੇ ਆ, এনवायरमेਂਟ ਦੇ ਜਾਂਦੇ ਆ, ਤੇ ਹਰ ਫੈਕਟਰੀ ਨੂੰ ਤਾਲਾ ਲਾਉਣ ਦੀ ਗੱਲ ਕਰਦੇ ਆ। ਜਿੰਨਾ ਚਿਰ ਤੁਸੀਂ ਪੰਜਾਹ ਲੱਖ ਰੁਪਈਆ ਨਹੀਂ ਜਮ੍ਹਾਂ ਕਰਾਓਗੇ, ਤੇ ਜਿਵੇਂ ਉਹ ਮੁਰਗਿਆਂ ਨੂੰ ਫੜ ਫੜ ਮੰਤਰੀ ਆ ਜਿਹੜੇ ਉਹ ਸੀਐਮ ਮੂਹਰੇ ਲਿਆਉਂਦੇ ਆ, ਤੇ ਉਹ ਪੈਸੇ ਜਾਣੇ ਕਿੱਥੇ ਆ, ਜਾਣੇ ਕਿੱਥੇ ਆ? ਜੇ ਇਹ ਸੱਚੇ ਹੋਣ ਤੇ ਉਹ ਸਿੱਧਾ ਪੈਸਾ ਜਿਹੜੇ ਲੋਕਾਂ ਦੇ, ਇਹਨਾਂ ਕੋਲ ਤਾਂ ਰਿਕਾਰਡ ਹੈਗਾ ਏ, ਜਿਨ੍ਹਾਂ ਦੀਆਂ ਛੱਤਾਂ, ਇੱਕ ਮਿੰਟ, ਜਿਨ੍ਹਾਂ ਦੀਆਂ ਛੱਤਾਂ ਟੁੱਟੀਆਂ, ਜਿਨ੍ਹਾਂ ਦੇ ਘਰ ਚਲੇ ਗਏ, ਜਿਨ੍ਹਾਂ ਦੇ ਪੋਲਟਰੀ ਫਾਰਮ ਰੁੜ ਗਏ, ਜਿਨ੍ਹਾਂ ਦੇ ਡੰਗਰ ਰੁੜ ਗਏ, ਸਿੱਧਾ ਖਾਤਿਆਂ 'ਚ ਪਵਾ ਦੇਣ ਪੈਸਾ ਉਹਨਾਂ ਦਾ। ਇਹ ਆਪ ਕਿਉਂ ਲੈ ਰਹੇ ਆ ਪੈਸਾ?
ਉਹ ਕਹਿੰਦੇ ਕਹਿੰਦੇ ਸੋਲਾਂ ਫੰਡ ਦੇ ਸਕਦੇ ਨੇ, ਤੁਸੀਂ ਦਿਓਗੇ ਸਰ?
ਇਹ ਇਹ ਤਾਂ ਇਹ ਤਾਂ ਇਹਨਾਂ ਦੇ ਜਿਹੜੇ ਘਰ ਲੋਕਾਂ ਦੇ ਰੁੜੇ ਆ, ਇਹ ਆਪਣੇ ਇੱਕ ਅਲੀਸ਼ਾਨ ਬੰਗਲੇ ਬਣਾਉਣਾ ਚਾਹੁੰਦੇ ਆ ਉਹਦੇ ਨਾਲ। ਜਿਹੜੇ ਲੋਕਾਂ ਦਾ ਸਾਰਾ ਕਾਰੋਬਾਰ ਰੁੜ ਗਿਆ, ਇਹ ਆਪਣੇ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੇ, ਗੱਲ ਇੰਨੀ।
ਇੱਕ ਬਿੱਟੂ ਜੀ, ਉਹ ਕਹਿੰਦੇ ਸੈਂਟਰ ਦੇ ਜਿੰਨੇ ਵੀ ਮਿਨਿਸਟਰ ਆ ਰਹੇ ਨੇ, ਕਹਿੰਦੇ ਡਿਜ਼ਾਸਟਰ ਟੂਰਿਜ਼ਮ ਕਰਨ ਆਉਂਦੇ ਨੇ, ਫੋਟੋ ਖਿਚਾਉਂਦੇ ਨੇ, ਬਾਅਦ ਦੇ ਵਿੱਚ ਪੁੱਠਾ ਬਿਆਨ ਦੇ ਦਿੰਦੇ ਆ।
ਇਹ ਉੱਥੇ ਇਹੀ ਕੁਝ ਕਰਦੇ ਰਹੇ ਨਾ ਤਿੰਨ ਸਾਲ, ਇਹਨਾਂ ਨੂੰ ਪਤਾ ਇਹ ਇਹੀ ਕੁਝ ਕਰਦੇ ਰਹੇ ਆ ਜਾ ਕੇ ਉੱਥੇ। ਮੁੱਖ ਮੰਤਰੀ ਸਾਹਿਬ ਚਾਰ ਚਾਰ ਦਿਨ ਜਿਹੜਾ ਗਾਇਬ ਰਹਿੰਦੇ ਸੀ, ਉੱਥੇ ਹੀ ਇਹ ਇਹ ਉਹ ਕੰਮ ਕਰਦੇ ਸੀ ਉਹ ਕਮਰਿਆਂ 'ਚ।